ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੋ ਤਿੰਨ ਦਿਨ ਹੋ ਗਏ ਨਾ, ਥੋੜ੍ਹਾ ਜਿਹਾ ਕੰਮ ਸਰਕਲ ਟਾਈਟ ਜਿਹਾ ਚੱਲ ਰਿਹਾ, ਉਹਦੇ ਕਰਕੇ ਵੀਡੀਓ ਵੀਡੀਓ ਘੱਟੇ ਬਣੀ ਆ। ਅੱਜ ਥੋੜ੍ਹਾ ਜਿਹਾ ਟਾਈਮ ਮਿਲਿਆ, ਟਰੈਕਟਰ ਤੇ ਬੈਠੇ ਆ ਛੋਟੇ ਤੇ, ਜਿਵੇਂ ਛੋਟੀ ਜਿਹੀ ਟਰਾਲੀ ਆ ਮਗਰ, ਮੈਂ ਕਿਹਾ ਚਲੋ ਇਹ ਟਰੈਕਟਰ ਤੇ ਬੈਠ ਕੇ ਵੀਡੀਓ ਕਰਦੇ ਆ। ਬਾਕੀ ਕਈ ਵੀਰ ਹਨਾ ਬੜੇ ਗਾਹਾਂ ਤੋਂ ਵੀ ਅੱਗੇ ਵੀ ਜਾਈ ਜਾਂਦੇ ਆ, ਉਹ ਏਰੀਆ ਛੱਡ ਕੇ ਫੋਨ ਵੀ ਬਹੁਤ ਆਉਂਦੇ ਆ, ਬਾਈ ਯਾਰ ਕਿਹੜੇ ਏਰੀਏ 'ਚ ਜਾਵਾਂ ਜਾਈਏ ਹਨਾ। ਹੁਣ ਬਾਈ ਦੇਖੋ, ਐਤਕੀ ਕੁਛ ਨਹੀਂ ਪਤਾ ਲੱਗਦਾ ਕੰਮ ਦਾ। ਜਿਹੜਾ ਕੰਮ ਹੈ ਉਰੇ ਗੁਜਰਾਤ ਦੇ ਵਿੱਚ ਪੱਚੀ ਹੈ ਨਾ, ਪੱਚੀ ਮਾਰਚ ਨੂੰ ਮੁੱਕ ਜਾਂਦਾ, ਐਤਕੀ ਤੀਹ ਮਾਰਚ ਤੱਕ ਕੰਮ ਚੱਲ ਗਿਆ ਉਹ। ਹੁਣ ਐਤਕੀ ਅਸੀਂ ਸਾਡੇ ਅਸੀਂ ਜਿਨ੍ਹਾਂ ਦੇ ਵੱਢੀ ਹੋਈ ਆ, ਅੱਗੇ ਅਸੀਂ ਉਰੇ ਮੰਨ ਲਓ ਛੱਬੀ ਸਤਾਈ ਤਰੀਕ ਨੂੰ ਮਸ਼ੀਨ ਲੈ ਗਏ ਤੇ ਐਤਕੀ ਮੈਨੂੰ ਲੱਗਦਾ ਵੀ ਤੀਹ ਮਾਰਚ ਨੂੰ ਜਾਂ ਇੱਕ ਇੱਕ ਦੋ ਅਪ੍ਰੈਲ ਨੂੰ ਮਸ਼ੀਨ ਨਿਕਲੂਗੀ ਉਰੇ ਤੇ, ਪਹਿਲਾਂ ਨਿਕਲਦੀ ਨਹੀਂ ਮਸ਼ੀਨ। ਬਾਕੀ ਮੌਕਾ ਦੱਸੂਗਾ ਨਾ ਕਿੱਦਾਂ। ਹਜੇ ਇੱਕ ਰਾਤ ਏਜੰਟ ਕਾ ਗੱਲਬਾਤ ਹੋਈ ਤੀ, ਉਹ ਕਹਿੰਦਾ ਵੀ ਤੁਸੀਂ ਰੁਕੋ ਸਰਦਾਰ ਜੀ ਹਜੇ ਹੋਰ ਦਸ ਕੁ ਦਿਨ ਆ, ਵੀ ਜਿਹੜੀ ਟੁੱਟ ਭੁੱਜ ਆਪਣੀ ਛੱਡੀ ਹੋਈ ਆ ਉਹ ਨਿਬੇੜੋ ਹਨਾ, ਜਿਹਦੇ ਆਪਾਂ ਵੀਹ ਵਿੱਘੇ ਵੱਢੇ ਹੋਏ ਆ, ਦੋ ਵਿੱਘੇ ਰਹਿੰਦੇ ਆ, ਉਹਨਾਂ ਦਾ ਕੌਣ ਬਾਅਦ ਚ ਕੋਈ ਨਹੀਂ ਵੱਢਦਾ, ਰੇਟ ਵਧਾ ਕੇ ਵੱਢਦੇ ਆ। ਵੀ ਮੈਂ ਕਿਹਾ ਵੀ ਰੇਟ ਤਾਂ ਫਿਰ ਅਸੀਂ ਵੀ ਵਧਾ ਕੇ ਵੱਢਾਂਗੇ ਨਾ, ਅਸੀਂ ਹੁਣ ਉਹ ਰੇਟ ਥੋੜ੍ਹੀ ਵੱਢਾਂਗੇ ਸੀਜ਼ਨ ਵਾਲਾ। ਕਹਿੰਦਾ ਕੋਈ ਗੱਲ ਨਹੀਂ, ਰੇਟ ਤੁਹਾਨੂੰ ਕਰਾ ਦਾਂਗੇ, ਪਰ ਤੁਸੀਂ ਰੁਕੋ ਹਜੇ। ਬਾਕੀ ਦੇਖਦੇ ਆ ਬਾਈ ਹਜੇ ਅੱਗੇ ਤਾਂ ਪਿਛਲੇ ਸਾਲ ਤਾਂ ਅਸੀਂ ਕੋਟੇ ਗਏ ਤੇ ਗੁਜਰਾਤ ਨਿਬੇੜ ਕੇ ਕੋਟੇ ਚਲੇ ਗਏ ਤੇ ਉੱਥੇ ਚਲੋ ਵਧੀਆ ਖਰਚਾ ਪਾਣੀ ਬਣ ਗਿਆ ਤਾਂ ਉੱਥੇ ਵੀ ਹੈ ਨਾ ਸੀਜ਼ਨ ਬਾਈ ਆਪਣਾ ਵਧੀਆ ਲੱਗ ਗਿਆ ਗੁਜਰਾਤ ਦੇ ਵਿੱਚ, ਬਹੁਤ ਟੌਪ ਦਾ ਸੀਜ਼ਨ ਲੱਗ ਗਿਆ। ਕਹਿਣੇ ਨੂੰ ਤਾਂ ਹਨਾ ਸੱਚ ਦੱਸਦੇ ਆ ਤਾਂ ਤਾਂ ਵੀ ਅਗਲਾ ਮਖੌਲ ਕਰਦਾ, ਨੋ ਨਹੀਂ ਦੱਸਦੇ ਤਾਂ ਵੀ ਅਗਲਾ ਮਖੌਲ ਕਰਦੇ ਆ। ਵੀਡੀਓ ਹਨਾ ਵਿੱਚ ਕਮੈਂਟ ਕਰਦੇ ਆ ਇੱਕ ਦੋ ਕੁ ਬਾਈ, ਬਾਈ ਹੁਣ ਆਪਾਂ ਦੱਸਣਾ ਹੀ ਬੰਦ ਕਰਤਾ ਵੀ ਦੱਸਣਾ ਹੀ ਨਹੀਂ ਯਾਰ, ਛੱਡੋ ਪਰੇ ਹਨਾ। ਬਾਕੀ ਕਈ ਕਈ ਵੀ ਵੀਰਾਂ ਨੂੰ ਇਹ ਵੀ ਬਹੁਤ ਤਕਲੀਫ ਆ, ਕਈ ਦੋ ਬੰਦੇ ਤਾਂ ਵੀਡੀਓ ਬਣਾਉਣ ਤੇ ਆ, ਨਿੰਦਰ ਔਰ ਭਜਨ, ਬਾਕੀ ਦੋ ਬੰਦੇ ਮਸ਼ੀਨ ਚਲਾਈ ਜਾਂਦੇ ਆ। ਬਈ ਅਸੀਂ ਮਸ਼ੀਨ ਮੈਂ ਭਜਨ ਜਿਹੜਾ ਕੰਮ ਕਰਦੇ ਆ ਹਨਾ, ਉਹ ਕੰਮ ਤਾਂ ਕੋਈ ਦੇਖਦਾ ਹੀ ਨਹੀਂ। ਹੁਣ ਉਹ ਵਿਚਾਰਾ ਰੋਟੀ ਬਣਾਉਂਦਾ, ਦੋ ਘੰਟੇ ਹੋ ਗਏ ਉਹਨੂੰ ਭੇਜੇ ਨੂੰ ਹਨਾ, ਉਹਨੇ ਜਾ ਕੇ ਸਾਰੇ ਭਾਂਡੇ ਭੁੰਡੇ ਸਾਫ਼ ਕਰਕੇ ਰੋਟੀ ਬਣਾਉਣੀ, ਰੋਟੀ ਬਣਾਈ ਤੇ ਬਾਅਦ ਫਿਰ ਸਾਡੇ ਕੋਲ ਨੂੰ ਲੈ ਕੇ ਆਉਣਾ ਰੋਟੀ ਉਹਨਾਂ ਨੂੰ ਕਮੈਨ ਕੋਲ ਨੂੰ ਹਨਾ। ਆਏ ਤੇ ਬਾਅਦ ਉਹ ਰਸਤਾ ਦੇਖਣਾ, ਇੱਕ ਇੱਥੇ ਹੋਰ ਆ ਰੇਕ ਬਾੜੀ ਦੇ ਅੰਦਰ ਮਸ਼ੀਨ ਵੜਦੀ ਆ ਜਦ, ਤਾਂ ਰੇਕ ਬਾੜੀ ਦਾ ਗੇਟ ਤੋੜਨਾ ਪੈਂਦਾ ਹੈ ਨਾ, ਬਟ ਬਾੜੀ ਦਾ ਮਤਲਬ ਗੇਟ ਪਿੱਲਰ ਜਿਹਨਾਂ ਦੇ ਖੋਲ੍ਹਣੇ ਪੈਂਦੇ ਤਾਂ ਜਾ ਕੇ ਕਿਤੇ ਅੰਦਰ ਮ- ਮਸ਼ੀਨ ਵੜਦੀ ਆ। ਉਹ ਚੀਜ਼ ਦੇਖਣੀ ਇੱਕ ਬੰਦੇ ਦਾ ਉਹੀ ਚੀਜ਼ ਲੰਘ ਜਾਂਦੀ ਸਾਰੀ ਦਿਹਾੜੀ। ਅੱਗੇ ਤਾਂ ਚਲੋ ਡੀਜ਼ਲ ਦੀ ਤਾਂ ਐਤਕੀ ਮੌਜ ਆ ਵੀ ਗੱਡੀ ਪਾ ਜਾਂਦੀ ਆ। ਬਾਕੀ ਹੋਰ ਵੀ ਬਾਈ ਬਹੁਤ ਕੰਮ ਹੁੰਦੇ ਆ ਹਨਾ, ਇੱਕ ਕੰਮ ਤਾਂ ਹੈ ਨਹੀਂ ਵੀ ਉਹ ਮਸ਼ੀਨ ਦੇ ਉੱਤੇ ਹੀ ਚਾਰ ਬੰਦੇ ਚੜ੍ਹੇ ਬੈਠੇ ਰਹੀਏ। ਬਾਕੀ ਜੇ ਲੋੜ ਪੈਂਦੀ ਆ ਬਾਈ ਚੜ੍ਹਦੇ ਵੀ ਆ ਹਨਾ। ਉੱਦਣ ਮੋਲੀ ਤੁਹਾਡੇ ਸਾਹਮਣੇ ਬਿਮਾਰ ਹੋ ਗਿਆ ਤਾਂ ਸਾਰੀ ਦਿਹਾੜੀ ਨੇ ਆਪਾਂ ਛੇੜਿਆ ਵੀ ਨਹੀਂ ਬਾਈ ਤੂੰ ਬਿਮਾਰ ਆ, ਢਿੱਲਾ, ਤੂੰ ਰੈਸਟ ਕਰ ਆਪਣੇ। ਬਾਕੀ ਦੇਖਦੇ ਹਾਂ ਇਹਦੇ ਬਾਅਦ ਜਾਣ ਜਿਉਣ ਦੀਆਂ ਗੱਲਾਂ ਦਾ ਹਜੇ ਗਾਹਾਂ ਦੀਆਂ ਕੋਈ ਪਤਾ ਨਹੀਂ ਬਾਈ ਕਿੱਥੇ ਜਾਣਾ। ਬਾਕੀ ਸਲਾਹ ਤਾਂ ਬਣਦੀ ਨਹੀਂ, ਸਲਾਹ ਤਾਂ ਇਹੀ ਬਣਦੀ ਵੀ ਗੁਜਰਾਤ ਦੇ ਵਿੱਚ ਲਾ ਲਈਏ ਵੀਹ ਕੁ ਦਿਨ ਹੋਰ, ਜਾਂ ਨੂੰ ਪੰਜਾਬ ਚੱਲ ਜਾਣਾ ਨਾ।
ਦੇਖਦੇ ਆ ਬਾਕੀ ਦੂਜੀ ਮਸ਼ੀਨ ਆ ਜਿਹੜੀ, ਉਹਨੂੰ ਲਿਆਵਾਂਗੇ Ac ਵਾਲੀ ਨੂੰ, ਉਹਦੀਆਂ ਤਿਆਰੀਆਂ ਚੱਲਦੀਆਂ ਬਸ। ਉਹ ਕੰਪਨੀ ਦੇ ਵਿੱਚ ਭੇਜੀ ਹੋਈ ਸੀ ਉੱਥੇ, ਮੰਨ ਲਓ ਇੱਕ ਤਾਂ ਉਹਦੇ ਹਿੱਸੇ ਦਾ ਪਿੱਛੇ ਮੋਹਰ ਨਹੀਂ ਹੈਗੀਆਂ, ਨਵੇਂ ਮਾਡਲ 'ਚ ਪਾਤੀਆਂ ਨੇ ਕੰਪਨੀ ਨੇ, ਉਹ ਕਰਾਈਆਂ ਮਾੜੀਆਂ ਠੀਕ ਜੀਆਂ। ਇੱਕ ਟਾਈ ਰਾਡ ਨਹੀਂ ਹੈ ਨਾ, ਸਿੰਗਲ ਜੈਕ ਟਾਈ ਰਾਡ ਪੈਂਦੀ ਕਰੀ ਆ ਕੰਪਨੀ ਦੇ ਨਵੇਂ ਮਾਡਲ 'ਚ, ਉਹ ਪੈਂ ਪਾਉਣੀ ਪਵਾਈ ਆ। ਬਾਕੀ ਉਹ ਵੀ ਰੈਡੀ ਖੜ੍ਹੀ ਆ, ਕੱਲ੍ਹ ਨੂੰ ਜਾਂ ਪਰਸੋਂ ਨੂੰ ਇੱਥੇ ਤੇ ਟਿਕਟ ਕਰਾ ਕੇ ਅਹਿਮਦਾਬਾਦ 'ਤੇ ਟਿਕਟ ਕਿਹਾ ਹੋਇਆ ਵੀਰ ਨੂੰ ਆਪਣੇ ਨੂੰ ਇੱਕ ਨੂੰ, ਵੱਡੂ ਬਾਈ ਨੂੰ, ਜੇ ਉਹਨਾਂ ਟਿਕਟ ਅੱਜ ਬਣ ਗਈ ਤਾਂ ਵੀਰੇ ਫਿਰ ਆਪਾਂ ਵੀਰਵਾਰ ਦੀ ਹੈ ਨਾ ਟ੍ਰੇਨ ਆ ਜਿਹੜੀ ਆਪਾਂ ਅਹਿਮਦਾਬਾਦ ਤੋਂ ਫੜ ਕੇ ਪਿੰਡ ਚੱਲ ਜਾਂਗੇ, ਉਹ ਮਸ਼ੀਨ ਚਲਾ ਕੇ ਉੱਥੇ ਫੇਰ ਉਰੇ ਆਊਂਗਾ। ਦੇਖਦੇ ਹਾਂ ਜੇ ਵੀ ਕਿੰਨਾ ਕੁ ਹਿਸਾਬ ਕਿਤਾਬ ਲੱਗਦਾ। ਬਾਕੀ ਬਈ ਐਮ ਪੀ ਦੇ ਵਿੱਚ ਵੀ ਮਸ਼ੀਨਾਂ ਵਧੀਆ, ਮਹਾਰਾਜ ਦੀ ਕਿਰਪਾ ਨਾਲ ਵਧੀਆ ਸੀਜ਼ਨ ਚੱਲਦਾ ਉੱਥੇ ਵੀ ਹੈ ਨਾ। ਉਰੇ ਵੀ ਹੁਣ ਆਪਾਂ ਪਰਸੋਂ ਮੁਕਤਸਰ ਵਾਲੇ ਬਾਈਆਂ ਕੋਲ ਜਾ ਕੇ ਉਹ ਟੈਂਕਾਂ 'ਤੇ ਚੱਲਦੇ ਤੇ ਨਾ ਬਾਈ, ਚਲੋ ਅਸੀਂ ਤਾਂ ਫੇਰ ਵੀ ਠੀਕ ਆ, ਵਿੱਘੇ ਦਾ ਪੰਜ ਸੌ ਛੇ ਸੌ ਹੈ ਨਾ ਜੋ ਵੀ ਸੂਤ ਆਉਂਦਾ। ਹੁਣ ਤਾਂ ਬਾਈ ਸੂਤ ਆਏ ਦੀ ਗੱਲ ਆ, ਅਸ ਅਸਲੀ ਤਾਂ ਨਾ ਜਦ ਸੀਜ਼ਨ ਚੱਲਦਾ ਕਹਿੰਦਾ ਹਾੜ ਦੇ ਵਿੱਚ ਕੋਈ ਨਹੀਂ ਪੁੱਛਦਾ, ਜਾਂ ਨਾ ਮੰਨ ਲਓ ਟਾਮੀ ਟਾਮੀ ਰਹਿ ਜਾਂਦੀ ਆ, ਫਿਰ ਬਾਈ ਰੇਟ ਵੀ ਪੂਰਾ ਦਿੰਦੇ ਆ, ਆ ਰਲ ਕੇ ਲਈਦਾ, ਜਾਣ ਆਉਣ ਦਾ ਖਰਚਾ ਵੀ ਲੈਂਦੇ ਆਪਾਂ ਤਾਂ। ਵੀ ਇਹਨਾਂ ਨੂੰ ਕਹੀਦਾ ਵੀ ਜਾਣ ਆਉਣ ਦਾ ਖਰਚਾ ਜਿਹੜਾ ਉਹ ਵੀ ਤੁਹਾਡੇ ਸਿਰੇ ਪੈਣਾ ਹੈ ਨਾ। ਹੁਣ ਆਪਾਂ ਅੱਜ ਛੇ ਸੌ 'ਤੇ ਆਏ ਹੋਏ ਆ, ਕਲੋਨੀਆਂ ਦੇ ਵਿੱਚ ਆਏ ਹੋਏ ਆ। ਆਹ ਦੇਖ ਲਓ ਕਲੋਨੀ ਆ ਜਿਹੜੀ ਆਪਾਂ ਰਹਿੰਦੇ ਆ ਨਾ, ਉਹਦੇ ਨਾਲ ਵਾਲੀ ਕਲੋਨੀ ਦੇ ਵਿੱਚ ਆਏ ਹੋਏ ਆ। ਇੱਥੇ ਛੇ ਸੌ ਨੂੰ ਮਸ਼ੀਨ ਆਈ ਆ। ਵਧੀਆ ਏਰੀਆ ਹੋ ਗਿਆ ਬਾਈ ਆਪਣਾ, ਬਹੁਤ ਵਧੀਆ ਕਹਿੰਦੇ ਜਿਹਨੂੰ ਨਾ, ਇਹੋ ਜਿਹਾ ਮੰਦਾ ਸੀਜ਼ਨ ਵੀ ਇਹੋ ਜਿਹਾ ਟੌਪ ਦਾ ਲੱਗ ਗਿਆ ਵੀ ਤੁਸੀਂ ਗੱਲ ਛੱਡ ਦਿਓ। ਵਧੀਆ ਰਹਿ ਗਏ, ਪਿਛਲੇ ਸਾਲ ਨਾਲੋਂ ਵੀ ਦੋ ਢਾਈ ਸੌ ਵਿੱਘਾ ਉੱਤੇ ਚੱਲ ਜੂ ਮਸ਼ੀਨ ਐਤਕੀ। ਪਿਛਲੇ ਸਾਲ ਨਾ ਕਣਕ ਜ਼ਿਆਦੇ ਤੀ ਔਰ ਮਸ਼ੀਨ ਵੀ ਘੱਟ ਤੀ, ਐਤਕੀ ਮਸ਼ੀਨ ਵੀ ਜ਼ਿਆਦੇ ਤੀ ਔਰ ਕਣਕ ਵੀ ਘੱਟ ਤੀ। ਚਲੋ ਫਿਰ ਵੀ ਮਾਲਕ ਨੇ ਵਧੀਆ ਸੁਣ ਲਈ, ਬਹੁਤ ਸ਼ੁਕਰਾਨਾ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਦਾ, ਮਹਾਰਾਜ ਦਾ ਹੈ ਨਾ, ਵੀ ਤੁਸੀਂ ਇੰਨੇ ਜੋਗੇ ਕਰਤਾ ਸਾਨੂੰ, ਵਧੀਆ ਲਾਤੀਆਂ ਜੜ੍ਹਾਂ। ਨਹੀਂ ਤਾਂ ਬਾਈ ਵਿੱਚ ਵਿੱਚ ਤਾਂ ਬਹੁਤਾ ਮਸ਼ੀਨਾਂ ਦਾ ਬੁਰਾ ਹਾਲ ਆ। ਕਈ ਮਸ਼ੀਨਾਂ ਦਾ ਜੇ ਆਪਣੇ ਉੱਧਰ ਵੀਰ ਮਿਲਿਆ ਦਾ ਪ੍ਰੀਤ ਵਾਲਾ ਹੈ ਨਾ, ਉਹ ਸਾਢੇ ਕੁ ਤਿੰਨ ਸੌ ਵਿੱਘੇ ਦੀ ਗੱਲ ਕਰਦਾ ਵੀ ਸਾਢੇ ਕੁ ਤਿੰਨ ਸੌ ਵਿੱਘਾ ਵੱਢ ਕੇ ਬਾਈ ਆਪਣੀ ਮਸ਼ੀਨ ਖੜ੍ਹੀ ਆ, ਹੁਣ ਇਹ ਏਰੀਏ ਦੇ ਵਿੱਚ ਆਈ ਆ। ਬਾਕੀ ਆਪਣੀ ਵਿਸ਼ਾਲ ਆ ਜਿਹੜੀ, ਉਹ ਵੀ ਬਾਈ ਵਧੀਆ ਹੈ ਨਾ। ਦੇਖੋ ਕਹਿੰਦੇ ਆ ਕਿਸੇ ਦਾ ਚੰਗਾ ਕਰੂੰਗੇ ਤਾਂ ਬਾਈ ਆਪਣਾ ਮਾੜਾ ਕਦੇ ਨਹੀਂ ਹੁੰਦਾ। ਮੈਂ ਉਰੇ ਦੇ ਮਸ਼ੀਨ ਚੌਵੀ ਤੇਈ ਚੌਵੀ ਤਰੀਕ ਨੂੰ ਕੱਢਣ ਨੂੰ ਫਿਰਦਾ ਤਾ ਵੀ ਤੇਈ ਚੌਵੀ ਤਰੀਕ ਨੂੰ ਉਰੇ ਕੰਮ ਮਿਲਣਾ ਨਹੀਂ ਹੈਗਾ ਨਾ। ਤਾਂ ਦੇਖੋ ਬਾਈ ਉਹ ਮਸ਼ੀਨ ਸੱਦੀ ਮੈਂ ਆਪਣੇ ਕੋਲ, ਉਹਨੂੰ ਆਪ ਦਾ ਕੰਮ ਦਿੱਤਾ ਮੈਂ, ਉਹ ਪਿੰਡ ਦਾ ਕੰਮ ਸਾਰਾ ਨੂੰ ਆਪ ਦਾ ਦਿੱਤਾ ਵੀ ਨਹੀਂ ਤੁਸੀਂ ਵੱਢੋ ਨਾ ਯਾਰ ਹੈ ਨਾ ਬਾਈ, ਤੁਸੀਂ ਵੀ ਪੰਜਾਬ ਤੋਂ ਚੱਲ ਕੇ ਆਏ, ਤੁਹਾਡੇ ਨਾਲ ਮਾਲਕ ਨਹੀਂ ਹੈਗਾ, ਮੇਰੇ ਨਾਲ ਵੀ ਨਹੀਂ ਹੈਗਾ, ਤੁਹਾਡੇ ਨਾਲ ਵੀ ਨਹੀਂ, ਵੀ ਤੁਸੀਂ ਕੰਮ ਕਰੋ। ਮਾਲਕ ਨੇ ਬਾਈ ਦੋ ਢਾਈ ਸੌ ਵਿੱਘਾ ਮੈਨੂੰ ਆਟੋਮੈਟਿਕ ਇੱਧਰ ਨਵਾਂ ਬੰਦਾ ਟਕਰਾਤਾ ਕੱਲ੍ਹ ਇੱਕ, ਕਹਿੰਦਾ ਸਰਦਾਰ ਮੈਂ ਤੇਰਾ ਵੀ ਦੋ ਢਾਈ ਸੌ ਵਿੱਘਾ ਕਰਵਾਊਂਗਾ, ਵੀ ਜਾਣਾ ਕਹੀਂ ਨਹੀਂ ਜਾਣਾ ਵੀ। ਮੈਂ ਕਿਹਾ ਦੇਖ ਲਾ ਬਾਈ, ਕਰੇ ਕਰਾਏ ਇੱਥੇ ਹੀ ਆ ਸਭ ਕੁਛ ਹੈ ਨਾ, ਕਿਸੇ ਦਾ ਆਪਾਂ ਭਲਾ ਸੋਚਾਂਗੇ ਤਾਂ ਵੀਰੇ ਭਲਾ ਹੋਊਗਾ ਹੀ ਹੋਊਗਾ ਲਾਜ਼ਮੀ, ਇਹ ਗੱਲ ਤਾਂ ਲਿਖੀ ਹੋਈ ਆ।
ਬਾਕੀ ਆਪਾਂ ਨੇ ਅੱਜ ਤੱਕ ਦਾ ਵੀਰੇ ਕਿਸੇ ਦਾ ਬੁਰਾ ਸੋਚਿਆ ਨਹੀਂ, ਜੇ ਕਿਸੇ ਨੇ ਸੋਚਿਆ ਹੋਵੇ। ਹੁਣ ਮੇਰੇ ਕੋਲ ਇੱਥੇ ਘੱਟੋ ਘੱਟ ਵੀ ਪੰਜ ਦਸ ਮਸ਼ੀਨਾਂ ਚੱਲਦੀਆਂ, ਹਰੇਕ ਮਸ਼ੀਨ ਵਾਲਾ ਕੋਈ ਮਸ਼ੀਨ ਵਾਲਾ ਬੈਰ ਕਿਸੇ ਦਾ ਸਮੋ ਫੋਨ ਆਉਂਦਾ ਸਮਾਨ ਨੂੰ ਬਾਈ ਕਦੇ ਜਵਾਬ ਨਹੀਂ ਦਿੱਤਾ। ਇੱਕ ਦਿਨ ਬਾਈ ਆਪਣਾ ਲੋਕਲ ਦੀ ਮਸ਼ੀਨ 'ਤੇ ਉਰੇ ਬਰਨਾਲੇ ਕਨੀ ਦੇ ਨਾ ਮੁੰਡੇ ਪੂਲਰ ਲੈਣ ਆਏ ਵਿਚਾਰੇ, ਕਹਿੰਦੇ ਬਾਈ ਪੂਲਰ ਨਹੀਂ ਹੈਗਾ ਸਾਡੇ ਕੋਲ, ਬੈਰਿੰਗ ਟੁੱਟ ਗਿਆ। ਮੈਂ ਕਿਹਾ ਬਾਈ ਕੋਈ ਨਹੀਂ, ਬੈਠੋ ਰੋਟੀ ਪਾਣੀ ਖਾਓ ਪਹਿਲਾਂ, ਫਿਰ ਦਿੰਦਾ ਤੁਹਾਨੂੰ ਪੂਲਰ, ਹੈ ਨਾ। ਉਹਨਾਂ ਦਾ ਵਧੀਆ ਚਲੋ ਬੈਠ ਕੇ ਰੋਟੀ ਪਾਣੀ ਖਿਲਾਇਆ ਉਹਨਾਂ ਨੂੰ, ਚਾਹ ਪਾਣੀ ਪੀ ਕੇ ਮੇਰੇ ਕੋਲੇ ਪੂਲਰ ਲੈ ਕੇ ਗਏ ਵਿਚਾਰੇ। ਹੋਰ ਵੀ ਬਾਈ ਜਿੰਨੇ ਮਸ਼ੀਨਾਂ ਵਾਲਾ ਹੁਣ ਤੁਹਾਡੇ ਸਾਹਮਣੇ ਉੱਦਣ ਇੱਥੇ ਜਿਹੜੀ ਆ ਵਿਸ਼ਾਲ ਮਸ਼ੀਨ ਆਈ ਆਪਣੀ, ਇਹ ਮਸ਼ੀਨ ਹੁਣ ਆਪਣੀ ਉੱਥੇ ਵਧੀਆ ਚੱਲਦੀ ਆ। ਉਹਨੇ ਸੱਠ ਪੈਂਹਠ ਵਿੱਘੇ ਵੱਢ ਲਏ, ਦੋ ਤਿੰਨ ਤਿੰਨ ਕੁ ਦਿਨ 'ਚ ਸੱਠ ਪੈਂਹਠ ਵਿੱਘੇ ਹੋਏ ਆ, ਐਵੇਂ ਮਾਰੀ ਜਾਵੇਂ ਇੱਕ ਦਿਨ ਦੇ ਨਹੀਂ ਤਿੰਨ ਦਿਨ ਦੇ ਹੋਏ ਆ। ਵਧੀਆ ਕੱਲ੍ਹ ਫੋਨ ਲਾਇਆ ਨਾਟੀ ਬਾਈ ਨੂੰ, ਕਹਿੰਦਾ ਬਹੁਤ ਵਧੀਆ ਫੋਰਮੈਨ ਆ, ਨਜ਼ਾਰੇ ਲੈਂਦੇ ਆ। ਮੈਂ ਕਿਹਾ ਚਲੋ ਵਧੀਆ ਨਜ਼ਾਰੇ ਲਓ, ਬਾੜੀ ਉਹਨਾਂ ਨੂੰ ਲੈ ਕੇ ਦੇਤੀ, ਵਧੀਆ ਪੱਖੇ ਪੁੱਖਾ ਲੱਗਿਆ ਹੋਇਆ ਹੈ ਨਾ। ਬਾਕੀ ਐਤਕੀ ਸੀਜ਼ਨ ਤਾਂ ਬਾਈ ਗੁਜਰਾਤ ਦਾ ਜਿਹੜੀਆਂ ਜਿਹੜੇ ਤਾਂ ਹੈਗੇ ਆ ਪੱਕੇ ਅੱਡੇ ਹੈ ਨਾ, ਹੁਣ ਅਸੀਂ ਇੱਕ ਅੱਡੇ 'ਤੇ ਖੜ੍ਹੇ ਹਾਂ, ਜੇ ਮੈਂ ਵੀ ਉਰੇ 'ਤੇ ਅੱਡਾ ਭੱਜ ਬਦਲ ਕੇ ਭੱਜ ਜਾਂਦਾ ਵੀ ਹੈ ਨਾ, ਕੋਲ ਤਾਂ ਕਣਕ ਨਹੀਂ ਘੱਟ ਆ, ਤਾਂ ਵੀਰੇ ਅੱਡੇ ਬਦਲਣੇ ਗੱਲ ਤਾਂ ਨੁਕਸਾਨ ਹੁੰਦਾ ਹੀ ਹੁੰਦਾ, ਕਿਉਂ ਆਪਾਂ ਨਵੇਂ ਅੱਡੇ 'ਤੇ ਜਾਵਾਂਗੇ, ਨਵੇਂ ਅੱਡੇ 'ਤੇ ਬਾਈ ਪੈਰ ਲਾਉਣੇ ਔਖੇ ਆ। ਹੁਣ ਅਸੀਂ ਉਰੇ ਆਉਂਦੇ ਹਾਂ ਨਾ, ਉਰੇ ਆਪਣੀ ਮਸ਼ੀਨ ਖੜ੍ਹਦੀ ਆ ਕਲੋਨੀ ਦੇ ਵਿੱਚ, ਹੁਣ ਉਰੇ ਹੋਰ ਮਸ਼ੀਨਾਂ ਬਹੁਤ ਫਿਰਦੀਆਂ ਨੇ, ਜਿਹੜੇ ਆਪਣੇ ਪੱਕੇ ਬੰਦੇ ਦੇ ਉਹਨਾਂ ਨੇ ਕਿਸੇ ਵਢਾਈ ਨਹੀਂ, ਨਹੀਂ ਸਾਡੇ ਕੋਲ ਸਾਡੀ ਮਸ਼ੀਨ ਹੈਗੀ ਆ, ਸਰਦਾਰ ਹੈਗਾ ਆਇਆ ਹੋਇਆ। ਜੇ ਹੁਣ ਮੈਂ ਨਵੇਂ ਅੱਡੇ 'ਤੇ ਜਾਵਾਂ ਨਾ ਬਾਈ, ਉਹ ਨਵੇਂ ਅੱਡੇ ਵਾਲੇ 'ਤੇ ਪੁਰਾਣਾ ਜਿਹੜਾ ਬੰਦਾ ਉੱਥੇ ਉਹਦੀ ਪਹਿਲ ਦਿੰਦੇ ਆ ਇਹ ਲੋਕ ਨਾ, ਪਹਿਲ ਉਹਨੂੰ ਦਿੰਦੇ ਹੀ ਦਿੰਦੇ ਆ। ਬਾਕੀ ਰੇਟ ਘੱਟ ਵੱਧ ਕਰਨੇ ਆ, ਉਹ ਦੱਸ ਕੇ ਕਰਨਗੇ, ਪਹਿਲਾਂ ਤੁਹਾਡੇ ਕੋਲ ਆਉਣਗੇ ਵੀ ਰੇਟ ਇੰਨਾ ਲੈ ਰਹੀ ਆ ਦੂਈ ਗੱਡੀ, ਤੁਸੀਂ ਦੱਸੋ। ਤਾਂ ਆਪਾਂ ਜੇ ਆਪਣਾ ਮਨ ਬਣੂਗਾ ਤਾਂ ਆਪਾਂ ਐਡਜਸਟ ਕਰਾਂਗੇ, ਨਹੀਂ ਤਾਂ ਨਾ ਕਰਤੀ ਤਾਂ ਦੂਈ ਮਸ਼ੀਨ ਕੋਲ ਜਾਣਗੇ। ਇੱਦਾਂ ਨਹੀਂ ਹੈਗਾ ਵੀ ਇੱਕ ਮਸ਼ੀਨ ਕੋਲੇ ਦੋ ਹੈ ਨਾ ਉਹ ਕਰ ਲੈਣਗੇ। ਬਾਕੀ ਭਜਨ ਬਾਈ ਰੋਟੀ ਬਣਾਉਣ ਗਿਆ ਹੋਇਆ, ਪਹੁੰਚਣ ਵਾਲਾ ਹੀ ਆ। ਮੈਂ ਕਿਹਾ ਤੂੰ ਰੋਟੀ ਬਣਾ ਲਿਆ ਨਾ। ਇੱਥੇ ਰਸਤੇ ਵੀ ਦੇਖਣੇ ਪੈਂਦੇ, ਮੋਟਰਾਂ ਦੀ ਹਾਲਤ ਦੇਖ ਲਓ ਕੀ ਬਣ ਗਈ, ਜਿੱਦਣ ਲਿਆਂਦਾ ਤਾਂ ਪੂਰਾ ਸਾਫ਼ ਪਿਆ ਤਾ। ਚਲੋ ਬਾਕੀ ਮਿਲਦੇ ਰਹਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਇਹ ਵੀਡੀਓ ਇੱਕ ਸਪੈਸ਼ਲ ਥੋੜ੍ਹੀ ਜਿਹੀ ਇਹਦੇ ਵਾਸਤੇ ਉਹਦੀ। ਬਾਕੀ ਮੇਰਾ ਵੀਰ ਹੈ ਨਾ, ਜਿਹੜੇ ਕਈ ਵੀਰਾਂ ਦਾ ਢਿੱਡ ਦੁਖਦਾ ਵੀ ਬਈ ਯਾਰ ਚਾਰ ਬੰਦੇ ਕੀ ਕਰਦੇ ਆ ਸਟਾਫ ਦੇ ਮਸ਼ੀਨ 'ਤੇ ਹੈ ਨਾ, ਦੋ ਤਾਂ ਵੀਡੀਓ 'ਤੇ ਰਹਿੰਦੇ ਆ। ਵੀਰੇ ਆ ਕੇ ਨਾ ਚਲੋ ਅਸੀਂ ਮੰਨ ਲਿਆ ਵਿਹਲੇ ਹਾਂ, ਵਿਹਲੇ ਆ ਕੇ ਇੱਕ ਦੋ ਕੁ ਦਿਨ ਨਾ ਸਾਡੇ ਕੋਲ ਰਹਿ ਕੇ ਦੇਖੋ ਵੀ ਸਾਡਾ ਕੀ ਕੰਮ ਕਾਰ ਆ ਦੋ ਬੰਦਿਆਂ ਦਾ ਹੈ ਨਾ, ਤਾਂ ਤੁਹਾਨੂੰ ਪਤਾ ਲੱਗ ਜੂਗਾ। ਮੇਰਾ ਵੀਰ ਚੰਗਾ ਕਮੈਂਟ ਨਹੀਂ ਹੁੰਦਾ ਤਾਂ ਕਿਸੇ ਨੂੰ ਮਾੜਾ ਵੀ ਨਾ ਕਰਿਆ ਕਰੋ। ਬਾਕੀ ਸੋਚ ਸਮਝ ਆ ਤੁਹਾਡੀ ਹੈ ਨਾ, ਵੀ ਅਸੀਂ ਕਿਹੜਾ ਬਈ ਕੋਈ ਲੰਡੀਆਂ ਲੁੱਚੀਆਂ ਵੀਡੀਓ ਪਾਉਂਦੇ ਆ ਨਾ, ਉਹਨਾਂ ਨੂੰ ਤਾਂ ਤੁਸੀਂ ਕਰਦੇ ਨਹੀਂ ਲੰਡੀਆਂ ਲੁੱਚੀਆਂ ਵੀਡੀਓ ਪਾਉਂਦੇ, ਜਿਹੜੇ ਤੁਹਾਡੇ ਨਿਆਣਿਆਂ ਨੂੰ ਵੀ ਖਰਾਬ ਕਰਦੇ ਆ ਨਾ, ਟੱਬਰਾਂ ਨੂੰ ਖਰਾਬ ਕਰਦੇ ਆ। ਸਾਡੀ ਤਾਂ ਵੀਰੇ ਇਹੋ ਜਿਹੀ ਵੀਡੀਓ ਹੁੰਦੀ ਆ, ਟੱਬਰ ਦੇ ਵਿੱਚ ਬੈਠ ਕੇ ਤੁਸੀਂ ਹੈ ਨਾ ਇੰਜੋਏ ਲੈ ਕਰ ਸਕਦੇ ਹੋ। ਬਾਕੀ ਕਰਦੇ ਵੀ ਆਪਣੇ ਬਾਹਰ ਵਾਲੇ ਵੀਰ, ਜਿੱਦਣ ਮੈਂ ਵੀਡੀਓ ਨਹੀਂ ਪਾਉਂਦਾ ਤਾਂ ਉਹਨਾਂ ਦੇ ਬਾਈ ਫੋਨ 'ਤੇ ਫੋਨ ਚੜ੍ਹ ਜਾਂਦੇ ਆ, ਬਾਈ ਤੂੰ ਵੀਡੀਓ ਨਹੀਂ ਪਾਈ, ਸਾਡੀ ਤਾਂ ਸਾਰੀ ਫੈਮਿਲੀ ਘਰੇ ਬੈਠੀ ਆ, ਵੀ ਅਸੀਂ ਦੇਖ ਕੇ ਕੰਮ 'ਤੇ ਜਾਣਾ ਜਾਂ ਆਏ ਆ ਕੰਮ 'ਤੇ। ਹੁਣ ਆਪਣੇ ਸਵੇਰੇ ਪਾਉਂਦਾ ਮੈਂ ਤਾਂ ਸ਼ਾਮ ਨੂੰ ਉਹਨਾਂ ਨੇ ਬਾਈ ਆ ਕੇ ਵੀਡੀਓ ਦੇਖ ਕੇ ਪੈਣਾ। ਕਈ ਵੀਰ ਆਪਣੇ ਪੰਜਾਬੀ ਵੀ ਆ ਨਾ, ਪੰਜਾਬ ਦੇ ਵਿੱਚ ਵੀ ਨਾ ਵੀਰ ਆਪਣੇ ਵੀਡੀਓ ਦੀ ਵੇਟ ਕਰਦੇ ਆ। ਜੇ ਵੀਡੀਓ ਵੀਰੇ ਨਹੀਂ ਚੰਗੀ ਲੱਗਦੀ ਹੁੰਦੀ ਨਾ ਤਾਂ ਮੇਰਾ ਵੀਰ ਸਕਿੱਪ ਕਰ ਦਿਆ ਕਰੋ, ਕੋਈ ਉਹ ਨਹੀਂ ਹੈਗੀ ਹੈ ਨਾ। ਆਪਾਂ ਕਿਹੜਾ ਕੋਈ ਉਹਨੂੰ ਕਰਦੇ ਆ। ਆਪਾਂ ਤਾਂ ਇਹ ਚੀਜ਼ ਜਿਹੜੀ ਜਿਹੜੀ ਸਾਡੀ ਰਹਿਣੀ ਸਹਿਣੀ ਆ ਹਨਾ, ਜੋ ਵੀ ਅਸੀਂ ਗੁਜਰਾਤ ਦੇ ਵਿੱਚ ਚਲੋ ਇੰਜੋਏ ਕਰ ਲਓ, ਵੱਲੋਂ ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹ ਦਿਖਾ ਰਹੇ ਆ। ਬਾਕੀ ਜੇ ਕਿਸੇ ਨੂੰ ਮੇਰਾ ਗੁੱਸਾ ਲੱਗਿਆ ਤਾਂ ਉਹਦੇ ਵਾਸਤੇ ਸੌਰੀ। ਚਲੋ ਠੀਕ ਆ ਬਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।